ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਮੌਜੂਦ ਆ। ਪਹਿਲਾਂ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ ਕਿ ਦੂਸਰੀ ਜਿਹੜੀ ਸਜ਼ਾ ਲੱਗੀ ਹੈ ਸੁਖਬੀਰ ਸਿੰਘ ਬਾਦਲ ਨੂੰ, ਉਸ ਦੀਆਂ ਖਾਸ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਪਹਿਲੀ ਸਜ਼ਾ ਲੱਗੀ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਘੰਟਾਘਰ ਗੇਟ ਦੇ ਉੱਤੇ ਤਖਤੀਆਂ ਪਾ ਕੇ ਤੇ ਚੋਲਾ ਪਾ ਕੇ ਜਿਹੜੀ ਸੇਵਾ ਲੱਗੀ ਸੀ। ਉਸ ਤੋਂ ਬਾਅਦ ਜਿਹੜੀ ਬਰਤਨਾਂ ਦੀ ਸੇਵਾ ਹੈ, ਉਹ ਖਾਸ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਸਜ਼ਾ ਹੈ, ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ, ਦਲਜੀਤ ਸਿੰਘ ਚੀਮਾ ਤੇ ਸਮੂਹ ਲੀਡਰਸ਼ਿਪ ਜਿੰਨੀ ਵੀ ਅਕਾਲੀ ਦਲ ਦੀ ਹੈ, ਜਿਸ ਅ, ਜਿਨ੍ਹਾਂ ਨੇ ਉਸੇ ਸਮੇਂ ਦੇ ਵਿੱਚ ਜਿਹੜੀ ਸਿਆਸਤ ਦਾ ਨਿੱਘ ਮਾਣਿਆ ਸੀ, ਉਹ ਸਾਰੀ ਸਿਆਸਤ ਜਿਹੜੀ ਹੈ ਉਹ ਇੱਥੇ ਸੇਵਾ ਕਰ ਰਹੀ ਹੈ। ਸੁਖਬੀਰ ਸਿੰਘ ਬਾਦਲ ਉਦੋਂ ਉਪ ਮੁੱਖ ਮੰਤਰੀ ਸਨ। ਤਾਂ ਜਿਹੜੀ ਸੇਵਾ ਤੁਸੀਂ ਦੇਖੋ ਕਿ ਪਹਿਲੀ ਸੇਵਾ ਜਿਹੜੀ ਨਿਭਾਈ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਘੰਟਾਘਰ ਗੇਟ ਦੇ ਉੱਤੇ ਅ, ਨਿਭਾਈ ਗਈ ਹੈ। ਉਸ ਸੇਵਾ ਦੇ ਵਿੱਚ ਗਲ ਦੇ ਵਿੱਚ ਤਖਤੀਆਂ ਪਾ ਕੇ, ਅ, ਸੇਵਾਦਾਰਾਂ ਦਾ ਚੋਲਾ ਪਾ ਕੇ ਤੇ ਫਰਸ਼ਾ ਫੜ ਕੇ ਜਿਹੜੀ ਸੇਵਾ ਨਿਭਾਈ ਗਈ ਹੈ। ਤੇ ਦੂਸਰੀ ਸੇਵਾ ਜਿਹੜੀ ਹੈ ਉਹ ਬਰਤਨਾਂ ਦੀ ਸੇਵਾ, ਜਿਸ ਦੇ ਵਿੱਚ ਜੂਠੇ ਬਰਤਨ।